ਅੱਛਾ, ਇੱਕ ਗੱਲ ਦੱਸਿਓ, ਇਸ ਦਰ ਤੋਂ ਕਿਨ੍ਹਾਂ ਕਿਨ੍ਹਾਂ ਦੀਆਂ ਝੋਲੀਆਂ ਭਰੀਆਂ ਨੇ? ਹੱਥ ਉੱਪਰ ਹੋਣੇ ਚਾਹੀਦੇ ਤੇ ਤਾੜੀ ਖੁੱਲ੍ਹ ਕੇ ਵਜਾਓ ਫਿਰ ਦਰਬਾਰ ਨੂੰ। ਅਲੀ, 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 ਅਲੀ। ਜਿਹੜੇ ਜਿਹੜੇ ਦਾਤਾ ਜੀ ਨੂੰ ਪਿਆਰ ਕਰਦੇ ਨੇ, ਥੋੜ੍ਹਾ ਜਿਹਾ ਸ਼ਾਂਤੀ ਦਾ ਦਾਨ ਬਖਸ਼ ਲਿਓ, ਕਿਉਂਕਿ ਉਹਨਾਂ ਦੇ ਚਰਨਾਂ 'ਚ ਹਾਜ਼ਰੀ ਹੈ। ਉਹ ਤੋਂ ਬਾਅਦ ਫਿਰ ਮੈਂ ਤੁਹਾਨੂੰ ਹਸਾ ਕੇ ਵੀ ਜਾਣਾ, ਨਚਾ ਕੇ ਵੀ ਜਾਣਾ ਤੇ ਨਵੇਂ ਪੁਰਾਣੇ ਗਾਣੇ ਵੀ ਸੁਣਾ ਕੇ ਜਾਣੇ ਨੇ। ਮੌਲਾ ਅਲੀ ਦੇ ਸਹਾਰੇ ਠੇਲ੍ਹ ਬੇੜੀ, ਤੇਰੀ ਬੇੜੀ ਨਾ ਤਰੇ ਤਾਂ ਮੈਂ ਝੂਠਾ। ਮੁਸ਼ਕਿਲ, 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 ਮੁਸ਼ਕਿਲ ਕੁਸ਼ਾ ਨੂੰ ਸੁਣਾ ਤੇ ਸਹੀ। ਮੁਸ਼ਕਿਲ ਹੱਲ ਨਾ ਕਰੇ ਤਾਂ ਮੈਂ ਝੂਠਾ। ਮੌਲਾ ਅਲੀ ਸਰਕਾਰ ਦੇ ਦੀਵਾਨੇ ਕਿਹੜੇ ਕਿਹੜੇ? ਹੱਥ ਉੱਪਰ ਜ਼ਰਾ, ਤੇ ਤਾੜੀ ਨਾਲ ਆਵਾਜ਼ ਆਉਣੀ ਚਾਹੀਦੀ ਹੈ। ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ
ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ।
ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ,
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 ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ। ਜੋ ਅਲੀ ਅਲੀ
ਕਹਿਣਗੇ,
ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ।
ਦਰਦ ਗਮਾਂ ਦੇ ਕੋਲੋਂ ਰਹਿਣਗੇ।
ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ।
ਦਰਦ ਗਮਾਂ ਦੇ ਕੋਲੋਂ ਰਹਿਣਗੇ।
ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ। ਜੋ ਅਲੀ ਅਲੀ
ਕਹਿਣਗੇ, ਜੋ ਅਲੀ ਅਲੀ ਕਹਿਣਗੇ,
ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ। ਦਾਤਾ ਜੀ ਤੇ ਯਕੀਨ ਕਿਹੜੇ ਕਿਹੜੇ ਰੱਖਦੇ ਨੇ? ਇਹ ਯਕੀਨ ਸਿਰਫ ਹੱਥ ਤੱਕ ਸੀਮਤ ਹੈ ਜਾਂ ਦਿਲੋਂ ਮੰਨਦੇ ਹੋ? ਜੇ ਦਿਲੋਂ ਮੰਨਦੇ ਹੋ, ਤਾੜੀ ਖੁੱਲ੍ਹ ਕੇ ਵਜਾਓ ਜ਼ਰਾ। ਹਾਂ, ਬੇੜੇ ਬੰਨੇ ਉਹਨਾਂ ਦੇ ਲੱਗਦੇ ਨੇ ਜਿਹੜੇ ਦਿਲੋਂ ਮੰਨਦੇ ਨੇ, ਦਿਖਾਵੇ ਲਈ ਨਹੀਂ। ਏਦਾਂ ਹੀ ਮੌਲਾ ਅਲੀ ਸਰਕਾਰ ਦੇ ਦੀਵਾਨੇ ਸੀ ਨੂਹ ਅਲੈਹਿੱਸਲਾਮ, ਜੋ ਕਿ ਪੇਸ਼ੇ ਵਜੋਂ ਬੇੜੀ ਸਵਾਰ ਸੀ। ਇੱਕ ਦਿਨ ਚੰਦ ਮੁਸਾਫਰਾਂ ਨੂੰ ਲੈ ਕੇ ਬੇੜੀ ਦੇ ਵਿੱਚ ਸਵਾਰ ਹੋਏ ਤੇ ਰਸਤੇ 'ਚ ਅਚਾਨਕ ਤੂਫਾਨ ਆਇਆ ਤੇ ਬੇੜੀ ਡਗਮਗਾਉਣ ਲੱਗ ਗਈ ਤੇ ਕਹਿਣ ਲੱਗੇ ਕਿ ਸ਼ਾਇਦ ਅੱਜ ਡੁੱਬ ਕੇ ਮਰ ਜਾਣਾ। ਤੇ ਨੂਹ ਅਲੈਹਿੱਸਲਾਮ ਹੱਸਣ ਲੱਗੇ ਤੇ ਕਹਿਣ ਲੱਗੇ, ਕਹਿੰਦੇ, ਡਰਨ ਦੀ ਲੋੜ ਨਹੀਂ, ਇਹ ਕਿਸ਼ਤੀ ਵੀ ਮੌਲਾ ਦੀ ਹੈ, ਇਹਨੂੰ ਚਲਾ ਵੀ ਮੌਲਾ ਰਿਹਾ ਤੇ ਸਾਨੂੰ ਬਚਾਊਗਾ ਵੀ ਮੌਲਾ। ਉਹ ਕਹਿੰਦੇ, ਉਹ ਕਿੱਦਾਂ? ਅਲੀ ਅਲੀ ਕਰਕੇ ਮੈਂ ਕਿਸ਼ਤੀ ਬਣਾਈ ਏ।
ਅਲੀ ਅਲੀ ਕਰਕੇ ਮੈਂ ਕਿਸ਼ਤੀ ਬਣਾਈ ਏ।
ਡੁੱਬਦੀ ਨਹੀਂ ਬਹਿ ਜੇ ਭਾਵੇਂ ਸਾਰੀ ਖੁਦਾਈ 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 ਏ।
ਕਿਹੜੇ ਕਿਹੜੇ ਪਾਰ ਲੱਗਣਾ ਚਾਹੁੰਦੇ ਨੇ, ਹੱਥ ਉੱਪਰ ਜ਼ਰਾ। ਇਸ ਕਸ਼ਤੀ 'ਚ ਉਹ ਬੰਦੇ ਬਹਿਣਗੇ।
ਕਸ਼ਤੀ 'ਚ ਉਹ ਬੰਦੇ ਬਹਿਣਗੇ।
ਇਸ ਕਸ਼ਤੀ 'ਚ ਉਹ ਬੰਦੇ ਬਹਿਣਗੇ।
ਕਸ਼ਤੀ 'ਚ ਉਹ ਬੰਦੇ ਬਹਿਣਗੇ।
ਕਸ਼ਤੀ 'ਚ ਉਹ ਬੰਦੇ ਬਹਿਣਗੇ ਜੋ ਅਲੀ ਅਲੀ
ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ,
ਕਹਿਣਗੇ, ਜੋ ਅਲੀ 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 ਵਾਲੇ ਆਂ ਅਸੀਂ, ਅਲੀ ਵਾਲੇ ਆਂ।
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 ਰਹਿਮਤਾਂ ਦੀ ਸਾਡੇ ਸਿਰ ਤੇ,
ਰਹਿਮਤਾਂ ਦੀ ਸਾਡੇ ਸਿਰ ਤੇ,
ਰਹਿਮਤਾਂ ਦੀ ਸਾਡੇ ਸਿਰ ਤੇ, ਓ
ਰਹਿਮਤਾਂ ਦੀ ਸਾਡੇ ਸਿਰ ਤੇ,
ਸਦਾ ਰਹਿੰਦੀ ਏ ਛਾਂ। ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ।
ਅਲੀ ਵਾਲੇ ਆਂ, ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ, ਅਲੀ ਵਾਲੇ ਆਂ, ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ।
ਵਾਲੇ ਆਂ ਅਸੀਂ, ਅਲੀ ਵਾਲੇ ਆਂ।
ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ।
ਓਏ ਅਲੀ ਅਲੀ ਹੁੰਦੀ ਰਹਿਣੀ ਏ।
ਸੋਹਣਿਆ।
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 ਓਏ ਅਲੀ ਅਲੀ ਹੁੰਦੀ ਰਹਿਣੀ ਏ।
ਸੋਹਣਿਆ।
ਅਲੀ ਅਲੀ ਹੁੰਦੀ ਰਹਿਣੀ ਏ।
ਸੋਹਣਿਆ।
ਅਲੀ ਅਲੀ ਹੁੰਦੀ ਰਹਿਣੀ ਏ।
ਸੋਹਣਿਆ।
ਅਲੀ ਅਲੀ ਹੁੰਦੀ ਰਹਿਣੀ ਏ। ਅਲੀ ਅਲੀ ਹੁੰਦੀ ਰਹਿਣੀ ਏ।
ਸੋਹਣਿਆ।
ਅਲੀ ਅਲੀ ਹੁੰਦੀ ਰਹਿਣੀ ਏ।
ਸੋਹਣਿਆ।
ਅੱਲਾ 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 ਅੱਲਾ। ਝੋਲੀਆਂ ਮੁਰਾਦਾਂ ਨਾਲ, ਝੋਲੀਆਂ ਮੁਰਾਦਾਂ ਨਾਲ, ਝੋਲੀਆਂ ਮੁਰਾਦਾਂ ਨਾਲ ਭਰ ਸੋਹਣਿਆ।
ਝੋਲੀਆਂ ਮੁਰਾਦਾਂ ਨਾਲ, ਮੁਰਾਦਾਂ ਨਾਲ,
ਅੱਲਾ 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 ਕਰ ਸੋਹਣਿਆ।
ਅੱਲਾ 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 ਕਰ ਸੋਹਣਿਆ। ਅੱਲਾ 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 ਕਰ ਸੋਹਣਿਆ। ਅੱਲਾ ਅੱਲਾ ਕਰ ਸੋਹਣਿਆ। ਅੱਲਾ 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 ਕਰ ਸੋਹਣਿਆ। ਅੱਲਾ ਅੱਲਾ ਕਰ ਸੋਹਣਿਆ। ਅੱਲਾ ਅੱਲਾ ਕਰ ਸੋਹਣਿਆ। ਅੱਲਾ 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 ਕਰ ਸੋਹਣਿਆ। ਅੱਲਾ ਅੱਲਾ ਕਰ ਸੋਹਣਿਆ।
ਅੱਲਾ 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 ਕਰ ਸੋਹਣਿਆ।
ਅੱਲਾ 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 ਕਰ ਸੋਹਣਿਆ।
ਹੂ ਅੱਲਾ ਹੂ ਅੱਲਾ ਹੂ ਅੱਲਾ ਹੂ, ਹੂ ਅੱਲਾ ਹੂ ਅੱਲਾ ਹੂ ਅੱਲਾ ਹੂ, ਹੂ ਅੱਲਾ ਹੂ ਅੱਲਾ ਹੂ ਅੱਲਾ ਹੂ, ਹੂ ਅੱਲਾ ਹੂ ਅੱਲਾ ਹੂ ਅੱਲਾ ਹੂ।
ਅੱਲਾ ਹੂ ਅੱਲਾ ਹੂ ਅੱਲਾ ਹੂ ਅੱਲਾ ਹੂ ਅੱਲਾ ਹੂ ਅੱਲਾ ਹੂ।
ਅੱਲਾਹ। ਅੱਲਾਹੂ। ਅੱਲਾਹ। ਅੱਲਾਹ। ਅੱਲਾਹੂ।
عالم الغيب والشهادة هو الرحمن الرحيم. هو الله الذي لا إله إلا هو الملك القدوس السلام المؤمن المهيمن العزيز الجبار المتكبر. سبحان الله عما يشركون. هو الله الخالق البارئ المصور الأسماء الحسنى. يسبح له ما في السماوات والأرض وهو العزيز الحكيم. إن شانئك هو الأبتر. بسم الله الرحمن الرحيم. ليلة القدر خير من ألف شهر. تنزل الملائكة والروح فيها بإذن ربهم. بسم الله الرحمن الرحيم. قل يا أيها الكافرون، لا أعبد ما تعبدون ولي دين. بسم الله الرحمن الرحيم. قل هو الله أحد، الله ولم يكن له كفوا أحد. بسم الله الرحمن الرحيم. قل هو الله أحد، الله الصمد، لم يلد ولم يولد ولم يكن له كفوا أحد. بسم الله الرحمن الرحيم. قل أعوذ برب
ਚਾਰ ਪੀਰ, 14 ਖਾਨਦਾਨ, 22 ਖਵਾਜਾ, 23 ਕੁਤੁਬ, ਸ਼ਹੀਦਾਏ ਕਰਬਲਾ, 12 ਇਮਾਮ, 14 ਮਾਸੂਮ, ਪੰਜ ਤਨ ਪਾਕ, ਤਬਾ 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 ਤਬਾ। ਖਾਸ ਕਰ ਹਜ਼ੂਰ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਕੀ ਬਾਰਗਾਹ ਇਲਾਹੀ ਮੈਂ ਪਹੁੰਚ ਕਰ ਸਰਕਾਰ ਸਾਈਂ ਬਾਬਾ ਗੁਲਾਮ ਬਾਕੀ ਬਿੱਲੇ ਸ਼ਾਹ ਦੀ ਰੂਹ ਨੂੰ ਖਾਣੇ ਦਾ ਸਵਾਬ, ਸੀਨੇ ਦਾ ਸਵਾਬ ਬਤੌਰ ਫਾਤਿਹਾ।
ਸਵਾਬ, ਨਿਆਜ਼ ਦਾ ਸਵਾਬ, ਜੋ ਵੀ ਕੁਰਾਨ ਪਾਕ ਦੀਆਂ ਸੂਰਤਾਂ ਪੜ੍ਹੀਆਂ ਗਈਆਂ ਨੇ ਉਸ ਦਾ ਸਵਾਬ। ਯਾ ਅੱਲਾਹੁਲ ਆਲਮੀਨ, ਖਾਸ ਕਰ ਮੀਰਾਂ ਗੌਸ ਪਾਕ ਜਿਲਾਨੀ, ਮਹਿਬੂਬ ਸੁਬਹਾਨੀ, ਕੁਤਬ ਰਬਾਨੀ, ਸ਼ਾਹ ਜਿਲਾਨੀ, ਡੁੱਬੀਆਂ ਬੇੜੀਆਂ ਪਾਰ ਕਰਨ ਵਾਲੀ ਸਰਕਾਰ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਖਾਸ ਕਰ ਖ਼ਵਾਜਾ ਮੁਈਨੁੱਦੀਨ ਚਿਸ਼ਤੀ ਅਜਮੇਰੀ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਖ਼ਵਾਜਾ ਮੁਮਤਾਜ਼ ਕਾਦਰੀ ਕੁਤਬੁੱਦੀਨ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਨਿਜ਼ਾਮੁੱਦੀਨ ਔਲੀਆ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਬਾਬਾ ਫਰੀਦ ਸ਼ੱਕਰਗੰਜ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਮੁਜੱਦਦ ਅਲਫ਼ ਸਾਨੀ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਮੀਰਾਂ ਘਰਾਂ ਵਾਲੇ ਮੀਰਾਂ ਜੀ ਬੀਬੀ ਸ਼ਾਹ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਸੈਯਦ ਸ਼ੇਖ ਬਾਬਾ ਅਬਦੁੱਲੇ ਸ਼ਾਹ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਦਾਤਾ ਗੁਲਾਮੀ ਸ਼ਾਹ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਦਾਤਾ ਅਲੀ ਅਹਿਮਦ ਸ਼ਾਹ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਸਰਕਾਰ ਧੂਰੀ ਵਾਲੇ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਸਾਈਂ ਭਜਨ ਸ਼ਾਹ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਯਾ ਅੱਲਾਹੁਲ ਆਲਮੀਨ, ਜੋ ਵੀ ਮੋਮਿਨ ਮੁਸਲਮਾਨ ਇਸ ਦੁਨੀਆ ਤੋਂ ਰੁਖ਼ਸਤ ਕਰ ਗਏ ਨੇ, ਮੇਰੇ ਮੌਲਾ ਕਰੀਮ, ਸਭ ਦੀ ਰੂਹ ਪਾਕ ਨੂੰ ਦਰੂਦ ਤਾਜ ਦਾ ਸਵਾਬ। ਯਾ ਅੱਲਾਹੁਲ ਆਲਮੀਨ, ਜੋ ਵੀ ਤੇਰੇ ਇਸ ਵਲੀ ਦੇ ਦਰ ਤੇ ਆਏ, ਮੇਰੇ ਮੌਲਾ ਕਰੀਮ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਫਰਮਾ ਦੇ ਮੇਰੇ ਮੌਲਾ ਕਰੀਮ। ਬੇਔਲਾਦਿਆਂ ਨੂੰ ਔਲਾਦ ਦੇ ਦਿਓ ਮੇਰੇ ਮੌਲਾ ਕਰੀਮ, ਬੇਰਿਜ਼ਕਿਆਂ ਨੂੰ ਰਿਜ਼ਕ ਦੇ ਦਿਓ ਮੇਰੇ ਮੌਲਾ ਕਰੀਮ। ਜੋ ਬਿਮਾਰ ਹੈ ਮੇਰੇ ਮੌਲਾ ਕਰੀਮ, ਉਹਨਾਂ ਨੂੰ ਸ਼ਿਫਾ ਅਤਾ ਫਰਮਾ ਦਿਓ ਮੇਰੇ ਮੌਲਾ ਕਰੀਮ। ਯਾ ਅੱਲਾਹੁਲ ਆਲਮੀਨ, ਜਿਨ੍ਹਾਂ ਨੇ ਭੰਡਾਰੇ ਦੇ ਵਿੱਚ ਤਿਲ ਫੁੱਲ ਪਾਇਆ ਮੇਰੇ ਮੌਲਾ ਕਰੀਮ, ਉਹਨਾਂ ਤੋਂ ਅੱਗੇ ਤੋਂ ਜ਼ਿਆਦਾ ਤੋਂ ਜ਼ਿਆਦਾ ਪਾਉਣ ਦੀ ਤੌਫੀਕ ਅਤਾ ਫਰਮਾ ਦਿਓ ਮੇਰੇ ਮੌਲਾ ਕਰੀਮ। ਯਾ ਅੱਲਾਹੁਲ ਆਲਮੀਨ, ਸਾਡੇ ਬਾਬਾ ਜੀ, ਬਾਬਾ ਉਮਰੇ ਸ਼ਾਹ ਜੀ ਨੂੰ ਤੰਦਰੁਸਤੀ ਬਖਸ਼ਿਓ ਮੇਰੇ ਮੌਲਾ ਕਰੀਮ, ਤੰਦਰੁਸਤੀ ਅਤਾ ਫਰਮਾ ਦਿਓ ਮੇਰੇ ਮੌਲਾ ਕਰੀਮ। ਜੋ ਦੁੱਖ ਤਕਲੀਫਾਂ, ਜੋ ਬਿਮਾਰੀਆਂ ਨੇ, ਉਹਨਾਂ ਨੂੰ ਸ਼ਿਫਾ ਅਤਾ ਫਰਮਾ ਦਿਓ ਮੇਰੇ ਮੌਲਾ ਕਰੀਮ। ਯਾ ਅੱਲਾਹੁਲ ਆਲਮੀਨ, ਜੋ ਦੁਆਵਾਂ ਮੰਗਣ ਕਨੀ ਰਹਿ ਗਈਆਂ ਮੇਰੇ ਮੌਲਾ ਕਰੀਮ, ਉਹਨਾਂ ਨੂੰ ਵੀ ਪੂਰੀਆਂ ਫਰਮਾ ਦਿਓ ਮੇਰੇ ਮੌਲਾ ਕਰੀਮ। ਸੁਬਹਾਨ ਰੱਬਿਕ ਰੱਬਿਲ ਇੱਜ਼ਤੀ ਅੰਮਾ ਯਸਿਫੂਨ, ਵਸਲਾਮੁਨ ਅਲਲ ਮੁਰਸਲੀਨ, ਵਲਹਮਦੁਲਿੱਲਾਹਿ ਰੱਬਿਲ ਆਲਮੀਨ।
ਮੁਹੰਮਦ ਰਸੂਲ ਅੱਲਾਹ।
ਪੀਰਾਂ ਦਿਆ ਪੀਰਾ, ਮੇਰੀ ਅਰਜ਼ ਸੁਣੀਂ ਕੰਨ ਕਰਕੇ, ਉਸ ਬੇੜੀ ਨੂੰ ਖਤਰਾ ਕਾਹਦਾ, ਜਿੱਥੇ ਆਪ ਬੈਠਾ ਵੰਝ ਫੜ ਕੇ। ਜਦੋਂ ਪੀਰੋ ਮੁਰਸ਼ਦ ਸਾਬਰ ਦਾਤਾ ਅਲੀ ਅਹਿਮਦ ਸਰਕਾਰ ਆਪ ਬੇੜੀ ਚਲਾਉਂਦੇ ਨੇ ਤੇ ਸਾਰਿਆਂ ਦੇ ਬੇੜੇ ਪਾਰ ਹੋ ਜਾਂਦੇ ਨੇ। ਇੱਕ ਵਾਰ ਸਰਕਾਰ ਦੇ ਨਾਂ ਤੇ ਜ਼ੋਰ ਦੀ ਤਾੜੀ ਮਾਰੋ। ਆਓ, ਬਾਲੀਵੁੱਡ ਸਟਾਰ ਜਨਾਬ ਕਮਲ ਖਾਨ ਸਾਹਿਬ ਅਗਲੇ ਕਲਾਮ ਲਈ।
ਮਿਹਰਬਾਨੀ। ਹੋ ਦੁੱਖ ਇਸ ਗੱਲ ਦਾ ਏ, ਜਿਨ੍ਹਾਂ ਜਿਨ੍ਹਾਂ ਦੇ ਯਾਰ ਵਿਛੜੇ ਨੇ, ਇੱਕ ਵਾਰੀ ਵਿਛੜੀਆਂ ਰੂਹਾਂ ਲਈ ਜ਼ੋਰਦਾਰ ਤਾੜੀ ਵਜਾ ਦਿਓ। ਓ ਪਿੱਛੇ ਵਾਲਿਓ, ਠੀਕ ਠਾਕ ਹੋ? ਜਿਉਂਦੇ ਰਹੋ। ਦਾਤਾ ਮੇਰੀ ਸਰਕਾਰ ਤੁਹਾਨੂੰ ਖੁਸ਼ ਰੱਖਣ, ਤੁਹਾਡੇ ਪਰਿਵਾਰ ਸਲਾਮਤ ਰਹਿਣ, ਕਾਰੋਬਾਰ ਸਲਾਮਤ ਰਹਿਣ, ਯਾਰ ਸਲਾਮਤ ਰਹਿਣ। ਦੁੱਖ ਇਸ ਗੱਲ ਦਾ ਏ, ਯਾਦ ਖੁੱਸ ਚੱਲੀ ਏ, ਦੂਰ ਜਾਣ ਵਾਲਿਆ ਹਯਾਤੀ ਰੁੱਸ ਚੱਲੀ। ਓ ਸਾਹਵਾਂ ਆਖਰੀ ਵੀ ਤੇਰੇ ਨਾਮ ਲਾਈਆਂ, ਅੱਖੀਆਂ ਚੋਂ ਨੀਰ ਵਗਦਾ, ਯਾਦਾਂ ਵਿਛੜੇ ਸੱਜਣ ਦੀਆਂ ਆਈਆਂ, ਅੱਖੀਆਂ ਚੋਂ ਨੀਰ ਵਗਦਾ। ਓ ਸ਼ਾਲਾ ਮੁੱਕ ਜਾਣ ਜੱਗ ਚੋਂ ਜੁਦਾਈਆਂ, ਅੱਖੀਆਂ ਚੋਂ ਨੀਰ ਵਗਦਾ, ਯਾਦਾਂ ਵਿਛੜੇ ਸੱਜਣ ਦੀਆਂ ਆਈਆਂ, ਅੱਖੀਆਂ ਚੋਂ ਨੀਰ ਵਗਦਾ। ਤੂੰ ਸਾਡੇ ਨਾਲ ਖੇਡ ਗਿਓ ਚਾਲ ਵੇ। ਇਹ ਮੇਰੇ ਦਾਤਾ ਜੀ ਦਾ ਸਖੀ ਦਰਬਾਰ ਹੈ। ਮੈਂ ਬੜਾ ਭਾਗਾਂ ਵਾਲਾ ਕਿ ਇਸ ਦਰ ਦੀ ਖਿਦਮਤ ਕਰਨ ਦਾ ਮੌਕਾ ਮਿਲਦਾ ਹੈ, ਇਸ ਦਰ ਤੇ ਹਾਜ਼ਰੀ ਲਾਉਣ ਦਾ ਮੌਕਾ ਮਿਲਦਾ ਹੈ। ਇੱਕ ਵਾਰੀ ਸੋਹਣੇ ਦਰਬਾਰ ਲਈ, ਮੁਰਸ਼ਿਦ ਦੇ ਦਰਬਾਰ ਲਈ ਜ਼ੋਰਦਾਰ ਤਾੜੀ ਵਜਾ ਦੇ ਦਿਓ।
ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਪਿਆਰ ਨਾ ਵਿਛੜੇ।
ਦੁੱਖ ਨਾ ਕੋਈ,
ਕਿਸੇ ਦਾ ਯਾਰ ਨਾ ਵਿਛੜੇ,
ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ।
ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਪਿਆਰ ਨਾ ਵਿਛੜੇ ਕਿਸੇ ਦਾ।
ਦੁੱਖ ਨਾ ਕੋਈ, ਕਿਸੇ ਦਾ ਯਾਰ ਨਾ ਵਿਛੜੇ, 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 ਕਿਸੇ ਦਾ ਯਾਰ ਨਾ ਵਿਛੜੇ।
ਯਾਰ ਜਿਨ੍ਹਾਂ ਦੇ ਪਾਉਣ ਜੁਦਾਈਆਂ, ਰੁਲ ਜਾਂਦੇ ਨੇ ਵਾਂਗ ਸ਼ੁਦਾਈਆਂ।
ਯਾਰ ਜਿਨ੍ਹਾਂ ਦੇ